ਸੜਕ ਹਾਦਸੇ ਵਿੱਚ ਪਤੀ ਪਤਨੀ ਦੀ ਮੌਤ, ਜ਼ਖਮੀ ਹਾਲਤ ਵਿੱਚ ਲੁਧਿਆਣਾ ਰੈਫਰ ਕੀਤੇ ਬਲਕਾਰ ਸਿੰਘ ਉਮਰ 35 ਸਾਲ ਦੀ ਵੀ ਇਲਾਜ ਦੌਰਾਨ ਹੋਈ ਮੌਤ। ਦੱਸ ਦਈਏ ਕਿ ਪਤੀ ਪਤਨੀ ਐਕਟਿਵਾ ਤੇ ਜਾ ਰਹੇ ਸੀ, ਜਦ ਪਿੱਛੋਂ ਦੀ ਇੰਡੈਵਰ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਮੌਕੇ ਤੇ ਹੀ ਪਹਿਲਾਂ ਮ੍ਰਿਤਕ ਬਲਕਾਰ ਸਿੰਘ ਦੀ ਪਤਨੀ ਲਵਪ੍ਰੀਤ ਕੌਰ ਦੀ ਮੌਤ ਹੋ ਗਈ ਸੀ। ਜਾਣਕਾਰੀ ਮੁਤਾਬਕ ਮ੍ਰਿਤਕ ਲਵਪ੍ਰੀਤ ਕੌਰ 4 ਮਹੀਨੇ ਦੀ ਗਰਭਵਤੀ ਸੀ। ਇਸ ਮਾਮਲੇ ਵਿੱਚ ਥਾਣਾ ਸਦਰ ਦੀ ਪੁਲਿਸ ਨੇ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲੇ ਅਤੇ ਉਹਨਾਂ ਦੇ ਡਰਾਈਵਰ ਤੇ 22 ਨੇ ਮੁਕੱਦਮਾ ਦਰਜ ਕਰ ਦਿੱਤਾ।
ਐਕਸੀਡੈਂਟ ਹੋਇਆ ਸੀਗਾ ਅੱਜ, ਕੀ ਕਿੰਨੇ ਕੁ ਜਾਣੇ ਦੀ ਮੌਤ ਹੋਈ ਹੈ ਜੀ?
ਹਾਂਜੀ, ਉਹ ਬਲਕਾਰ ਸਿੰਘ ਜੀ ਸੀਗਾ ਤੇ ਪਹਿਲਾਂ ਉਹਦੇ ਘਰ ਲਵਜੀਤ ਕੌਰ ਸੀਗੀ ਜੀ, ਤੇ ਉਹ ਦੂਜਾ ਇੱਥੇ ਆਪਣਾ ਨਾ ਥਾਣੇ ਤੋਂ ਪਿੱਛੇ ਪੰਪ ਦੇ ਸਾਹਮਣੇ ਦੇ ਵਿੱਚ, ਤੇ ਉਹਦੀ ਗੱਡੀ ਸੀਗੀ, ਉਹਦੇ ਦੂਜਾ ਐਕਟਾ ਦੇ ਗੱਡੀ ਤੇ ਸੀਗਾ ਆਪਦੇ ਟੈਕਸੀ ਤੇ, ਤੇ ਉਹ ਜੀ ਗੱਡੀ ਸੀਗੀ ਵੱਡੀ, ਕਿਹੜੀ ਗੱਡੀ ਇਹ ਪਿੰਦਰ ਡਰਾਈਵਰ ਸੀਗੀ, ਤੇ ਉਹ ਜੀ ਇੰਨੀ ਤੇਜ਼ ਸੀਗੀ ਬਸ ਉੱਪਰ ਹੀ ਚੜ੍ਹ ਗਈ ਤੇ ਕੁੜੀ ਬਹੁਤ ਭੁੜਕ ਗਈ ਜੀ, ਤੇ ਕੁੜੀ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ।
ਕਿਹੜੇ ਪਿੰਡ ਦੇ ਸੀਗੇ ਜੀ ਉਹ?
ਨਿਧਾਂ ਵਾਲਾ ਸੀਗਾ ਜੀ।
ਮੁੰਡਾ ਪਤੀ ਘਰ ਵਾਲਾ ਘਰ ਵਾਲੀ ਸੀਗੇ?
ਹਾਂਜੀ, ਪਤਨੀ ਪਤਨੀ ਜੀ ਦੋਨੋਂ।
ਪਤੀ ਦੀ ਹਾਲਤ ਕਿਸ ਤਰ੍ਹਾਂ ਮੁੰਡੇ ਦੀ?
ਹਾਂਜੀ, ਉਹਦੀ ਵੀ ਜੀ ਲੁਧਿਆਣੇ ਜਾ ਕੇ ਡੈਥ ਹੋ ਗਈ ਜੀ।
ਤੇ ਪ੍ਰੈਗਨੈਂਟ ਸੀਗੀ ਲੜਕੀ ਜੀ?
ਹਾਂਜੀ, ਪ੍ਰੈਗਨੈਂਟ ਸੀਗੀ ਜੀ।
ਕਿੰਨੇ ਮਹੀਨੇ ਦੀ?
ਸੀਗੀ ਇਤਨਾ ਚੌਂਕ ਮਹੀਨਾ ਜੀ।
ਕੀ ਹੁਣ ਪਰਿਵਾਰਕ ਮੈਂਬਰਾਂ ਨੇ ਜਾਮ ਵੀ ਕੀਤਾ ਸੀਗਾ, ਕੀ ਮੰਗ ਕਰ ਰਹੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਵੀ ਲੱਖਾ ਸਿੰਘ ਤੇ ਪਰਚਾ ਹੋਣਾ ਚਾਹੀਦਾ ਜੀ।
ਲੱਖਾ ਸਿੰਘ ਕੌਣ ਹੈ ਜੀ?
ਲੱਖਾ ਸਿੰਘ ਬਾਬਾ ਜਿਹੜਾ ਲੱਖਾ ਸਿੰਘ ਜੀ ਨਾਨਕਸਰ ਵਾਲੇ, ਹਾਂ, ਉਹ ਵਿੱਚ ਸੀ, ਗੱਡੀ ਆਪ ਚਲਾਉਂਦੇ ਸੀਗੇ।
ਤੇ ਹੋਰ ਕਿੰਨੇ ਜਾਣੇ ਸੀ ਗੱਡੀ 'ਚ?
ਗੱਡੀ ਚਾਰ ਜਣੇ ਸੀ।
ਤਿੰਨ ਪੁਲਿਸ ਕੀ ਕਹਿੰਦੀ ਹੈ ਜੀ ਹੁਣ ਪੁਲਿਸ ਨੇ ਕੀ ਭਰੋਸਾ ਦਿੱਤਾ?
ਹਾਂਜੀ, ਤਿੰਨ ਗਨਮੈਨ ਸੀਗੇ। ਹਾਲੇ ਤਾਂ ਕੋਈ ਭਰੋਸਾ ਨਹੀਂ ਦਿੱਤਾ ਜੀ ਪੁਲਿਸ ਨੇ।
ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ, ਹਸਬੈਂਡ ਵਾਈਫ, ਜਿਹਦੇ 'ਚ ਲੇਡੀ ਸੀਗੀ ਲਵਜੀਤ ਕੌਰ, 35 ਸਾਲ ਉਮਰ, ਉਹ ਬਰੋਡ ਡੈਡ ਹੀ ਸੀਗੀ, ਮੌਕੇ 'ਤੇ ਉਹਦੀ ਮੌਤ ਹੋ ਚੁੱਕੀ ਸੀਗੀ ਅਤੇ ਜਿਹੜਾ ਉਹਦਾ ਘਰ ਵਾਲਾ ਸੀ ਬਲਕਾਰ ਸਿੰਘ, 39 ਏਜ ਸੀਗੀ ਉਹਦੀ ਅਤੇ ਉਹਦੀ ਹਾਲਤ ਗੰਭੀਰ ਸੀ, ਈਅਰ ਬਲੀਡ ਸੀ, ਹੈਡ ਇੰਜਰੀ ਸੀ ਅਤੇ ਉਹਨੂੰ ਅਸੀਂ ਰੈਫਰ ਕਰ ਦਿੱਤਾ ਜੀ।
ਸਰ, ਪਤਾ ਲੱਗਿਆ ਜੀ ਐਕਸੀਡੈਂਟ ਦਾ ਕੀ ਕਾਰਨ ਹੈ?
ਐਕਸੀਡੈਂਟ ਦਾ ਉਹ ਸਕੂਟੀ 'ਤੇ ਜਾ ਰਹੇ ਸੀ, ਉਹਨਾਂ ਨੂੰ ਪਿੱਛੇ ਕੋਈ ਬਾਬਿਆਂ ਦੀ ਸੀਗੀ, ਇੰਡੈਵਰ ਸੀਗੀ ਜਾਂ ਫੋਰਚੂਨਰ ਸੀਗੀ, ਉਹ ਮਾਰੀ ਥਾਣਾ ਸਦਰ ਦੇ ਕੋਲ।
ਤੇ ਦੂਸਰੇ ਨੂੰ ਰੈਫਰ ਕੀਤਾ ਜੀ?
ਹਾਂਜੀ, ਦੂਸਰਾ ਰੈਫਰ ਕੀਤਾ, ਉਹਨਾਂ ਨੂੰ ਫਰੀਦਕੋਟ ਵਾਸਤੇ ਕਿਹਾ ਸੀ, ਪਰ ਉਹ ਕਹਿੰਦੇ ਅਸੀਂ ਲੁਧਿਆਣੇ ਲੈ ਕੇ ਜਾਣਾ ਅਤੇ ਅਸੀਂ ਉਹਨਾਂ ਨੂੰ ਨਾਲ ਦੇ ਨਾਲ ਹੀ ਫਸਟ ਐਡ ਦੇ ਕੇ ਰੈਫਰ ਕਰ ਦਿੱਤਾ।
ਸਰ, ਪਰਿਵਾਰ ਨੂੰ ਕੋਈ ਜਾਣਕਾਰੀ ਦੇ ਦਿੱਤੀ?
ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਸੀ, ਉਹ ਆ ਵੀ ਪਤਾ ਲੱਗਿਆ ਕਿ ਜਿਹੜੀ ਲੇਡੀ ਦੀ ਡੈਥ ਹੋਈ ਉਹ ਪ੍ਰੈਗਨੈਂਟ ਸੀਗੀ।
ਸੜਕ ਹਾਦਸੇ ਵਿੱਚ ਪਤੀ ਪਤਨੀ ਦੀ ਮੌਤ, ਜ਼ਖਮੀ ਹਾਲਤ ਵਿੱਚ ਲੁਧਿਆਣਾ ਰੈਫਰ ਕੀਤੇ ਬਲਕਾਰ ਸਿੰਘ ਉਮਰ 35 ਸਾਲ ਦੀ ਵੀ ਇਲਾਜ ਦੌਰਾਨ ਹੋਈ ਮੌਤ। ਦੱਸ ਦਈਏ ਕਿ ਪਤੀ ਪਤਨੀ ਐਕਟਿਵਾ ਤੇ ਜਾ ਰਹੇ ਸੀ, ਜਦ ਪਿੱਛੋਂ ਦੀ ਇੰਡੈਵਰ ਗੱਡੀ ਨੇ ਟੱਕਰ ਮਾਰ ਦਿੱਤੀ, ਜਿਸ ਕਾਰਨ ਮੌਕੇ ਤੇ ਹੀ ਪਹਿਲਾਂ ਮ੍ਰਿਤਕ ਬਲਕਾਰ ਸਿੰਘ ਦੀ ਪਤਨੀ ਲਵਪ੍ਰੀਤ ਕੌਰ ਦੀ ਮੌਤ ਹੋ ਗਈ ਸੀ। ਜਾਣਕਾਰੀ ਮੁਤਾਬਕ ਮ੍ਰਿਤਕ ਲਵਪ੍ਰੀਤ ਕੌਰ 4 ਮਹੀਨੇ ਦੀ ਗਰਭਵਤੀ ਸੀ। ਇਸ ਮਾਮਲੇ ਵਿੱਚ ਥਾਣਾ ਸਦਰ ਦੀ ਪੁਲਿਸ ਨੇ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲੇ ਅਤੇ ਉਹਨਾਂ ਦੇ ਡਰਾਈਵਰ ਤੇ 22 ਨੇ ਮੁਕੱਦਮਾ ਦਰਜ ਕਰ ਦਿੱਤਾ।
ਐਕਸੀਡੈਂਟ ਹੋਇਆ ਸੀਗਾ ਅੱਜ, ਕੀ ਕਿੰਨੇ ਕੁ ਜਾਣੇ ਦੀ ਮੌਤ ਹੋਈ ਹੈ ਜੀ?
ਹਾਂਜੀ, ਉਹ ਬਲਕਾਰ ਸਿੰਘ ਜੀ ਸੀਗਾ ਤੇ ਪਹਿਲਾਂ ਉਹਦੇ ਘਰ ਲਵਜੀਤ ਕੌਰ ਸੀਗੀ ਜੀ, ਤੇ ਉਹ ਦੂਜਾ ਇੱਥੇ ਆਪਣਾ ਨਾ ਥਾਣੇ ਤੋਂ ਪਿੱਛੇ ਪੰਪ ਦੇ ਸਾਹਮਣੇ ਦੇ ਵਿੱਚ, ਤੇ ਉਹਦੀ ਗੱਡੀ ਸੀਗੀ, ਉਹਦੇ ਦੂਜਾ ਐਕਟਿਵਾ ਦੇ ਗੱਡੀ ਤੇ ਸੀਗਾ ਆਪਦੇ ਟੈਕਸੀ ਤੇ, ਤੇ ਉਹ ਜੀ ਗੱਡੀ ਸੀਗੀ ਵੱਡੀ, ਕਿਹੜੀ ਗੱਡੀ ਇਹ ਪਿੰਦਰ ਡਰਾਈਵਰ ਸੀਗੀ, ਤੇ ਉਹ ਜੀ ਇੰਨੀ ਤੇਜ਼ ਸੀਗੀ ਬਸ ਉੱਪਰ ਹੀ ਚੜ੍ਹ ਗਈ ਤੇ ਕੁੜੀ ਬਹੁਤ ਭੁੜਕ ਗਈ ਜੀ, ਤੇ ਕੁੜੀ ਦੀ ਤਾਂ ਮੌਕੇ ਤੇ ਮੌਤ ਹੋ ਗਈ ਜੀ।
ਹੂੰ। ਕਿਹੜੇ ਪਿੰਡ ਦੇ ਸੀਗੇ ਜੀ ਉਹ?
ਨਿਧਾਂ ਵਾਲਾ ਸੀਗਾ ਜੀ।
ਮੁੰਡਾ ਹੈਗਾ, ਪਤੀ ਘਰ ਵਾਲਾ ਘਰ ਵਾਲੀ ਸੀਗੇ?
ਹਾਂਜੀ, ਪਤਨੀ ਪਤਨੀ ਸੀ ਦੋਨੋਂ।
ਤੇ ਪਤੀ ਦੀ ਹਾਲਤ ਕਿਸ ਤਰ੍ਹਾਂ ਮੁੰਡੇ ਦੀ?
ਤੇ ਹਾਂਜੀ, ਉਹਦੀ ਵੀ ਜੀ ਲੁਧਿਆਣੇ ਜਾ ਕੇ ਡੈਥ ਹੋ ਗਈ ਜੀ।
ਹੂੰ, ਤੇ ਪ੍ਰੈਗਨੈਂਟ ਸੀਗੀ ਲੜਕੀ ਜੀ?
ਹਾਂਜੀ, ਪ੍ਰੈਗਨੈਂਟ ਸੀਗੀ ਜੀ।
ਕਿੰਨੇ ਮਹੀਨੇ ਦੀ?
ਸੀਗੀ ਇਤਨਾ ਚੌਂਕ ਮਹੀਨਾ ਜੀ।
ਹੂੰ, ਕੀ ਹੁਣ ਪਰਿਵਾਰਕ ਮੈਂਬਰਾਂ ਨੇ ਜਾਮ ਜਾਮ ਵੀ ਕੀਤਾ ਸੀਗਾ, ਕੀ ਮੰਗ ਕਰ ਰਹੇ ਹੋ?
ਮੰਗ ਤਾਂ ਇਹੀ ਕਰਦੇ ਹਾਂ ਵੀ ਲੱਖਾ ਸਿੰਘ ਤੇ ਪਰਚਾ ਹੋਣਾ ਚਾਹੀਦਾ ਜੀ।
ਲੱਖਾ ਸਿੰਘ ਕੌਣ ਹੈ ਜੀ?
ਲੱਖਾ ਸਿੰਘ ਬਾਬਾ ਜਿਹੜਾ ਲੱਖਾ ਸਿੰਘ ਜੀ ਨਾਨਕਸਰ ਵਾਲੇ, ਹਾਂ, ਉਹ ਵਿੱਚ ਸੀ, ਗੱਡੀ ਆਪ ਚਲਾਉਂਦੇ ਸੀਗੇ।
ਹੂੰ। ਹੂੰ, ਤੇ ਹੋਰ ਕਿੰਨੇ ਜਾਣੇ ਸੀ ਗੱਡੀ 'ਚ?
ਗੱਡੀ ਚਾਰ ਜਣੇ ਸੀ।
ਹੂੰ।
ਹਾਂਜੀ, ਤਿੰਨ ਗਨਮੈਨ ਸੀਗੇ।
ਪੁਲਿਸ ਕੀ ਕਹਿੰਦੀ ਹੈ ਜੀ ਹੁਣ? ਪੁਲਿਸ ਨੇ ਕੀ ਭਰੋਸਾ ਦਿੱਤਾ?
ਹਾਲੇ ਤਾਂ ਕੋਈ ਭਰੋਸਾ ਨਹੀਂ ਦਿੱਤਾ ਜੀ ਪੁਲਿਸ ਨੇ।
ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ, ਹਸਬੈਂਡ ਵਾਈਫ, ਜਿਹਦੇ 'ਚ ਲੇਡੀ ਸੀਗੀ ਲਵਜੀਤ ਕੌਰ, 35 ਸਾਲ ਉਮਰ, ਉਹ ਬਰੋਡ ਡੈਡ ਹੀ ਸੀਗੀ, ਮੌਕੇ 'ਤੇ ਉਹਦੀ ਮੌਤ ਹੋ ਚੁੱਕੀ ਸੀਗੀ। ਅਤੇ ਜਿਹੜਾ ਉਹਦਾ ਘਰ ਵਾਲਾ ਸੀ ਬਲਕਾਰ ਸਿੰਘ, 39 ਏਜ ਸੀਗੀ ਉਹਦੀ, ਅਤੇ ਉਹਦੀ ਹਾਲਤ ਗੰਭੀਰ ਸੀ, ਈਅਰ ਬਲੀਡ ਸੀ, ਹੈਡ ਇੰਜਰੀ ਸੀ ਅਤੇ ਉਹਨੂੰ ਅਸੀਂ ਰੈਫਰ ਕਰ ਦਿੱਤਾ ਜੀ।
ਸਰ, ਪਤਾ ਲੱਗਿਆ ਜੀ ਐਕਸੀਡੈਂਟ ਦਾ ਕੀ ਕਾਰਨ ਹੈ?
ਐਕਸੀਡੈਂਟ ਤਾਂ ਉਹ ਸਕੂਟੀ 'ਤੇ ਜਾ ਰਹੇ ਸੀ, ਉਹਨਾਂ ਨੂੰ ਪਿੱਛੇ ਕੋਈ ਬਾਬਿਆਂ ਦੀ ਸੀਗੀ, ਇੰਡੈਵਰ ਸੀਗੀ ਜਾਂ ਫੋਰਚੂਨਰ ਸੀਗੀ, ਉਹ ਮਾਰੀ ਥਾਣਾ ਸਦਰ ਦੇ ਕੋਲ।
ਤੇ ਦੂਸਰੇ ਨੂੰ ਰੈਫਰ ਕੀਤਾ ਜੀ?
ਹਾਂਜੀ, ਦੂਸਰਾ ਰੈਫਰ ਕੀਤਾ, ਉਹਨਾਂ ਨੂੰ ਫਰੀਦਕੋਟ ਵਾਸਤੇ ਕਿਹਾ ਸੀ, ਪਰ ਉਹ ਕਹਿੰਦੇ ਅਸੀਂ ਲੁਧਿਆਣੇ ਲੈ ਕੇ ਜਾਣਾ, ਅਤੇ ਅਸੀਂ ਉਹਨਾਂ ਨੂੰ ਨਾਲ ਦੇ ਨਾਲ ਹੀ ਫਸਟ ਐਡ ਦੇ ਕੇ ਰੈਫਰ ਕਰ ਦਿੱਤਾ।
ਸਰ, ਪਰਿਵਾਰ ਨੂੰ ਕੋਈ ਜਾਣਕਾਰੀ ਦੇ ਦਿੱਤੀ?
ਪਰਿਵਾਰ ਨੂੰ ਜਾਣਕਾਰੀ ਦੇ ਦਿੱਤੀ ਸੀ, ਉਹ ਆ ਵੀ ਪਤਾ ਲੱਗਿਆ ਕਿ ਜਿਹੜੀ ਲੇਡੀ ਦੀ ਡੈਥ ਹੋਈ ਉਹ ਪ੍ਰੈਗਨੈਂਟ ਸੀਗੀ।